ਇੱਕ ਵਿਅਕਤੀ ਨੂੰ ਕੱਢ ਕੇ ਕੁੱਟਮਾਰ ਦਾ ਕੀ ਕੌਣ ਸੀ ਵਿਅਕਤੀ, ਕੀ ਦਾ ਮਾਮਲਾ ਹੈ ਸਾਰਾ?
ਇਹ ਨਾ ਹਰਦਾਸਪੁਰਾ ਪਿੰਡ ਹੈਗਾ ਇੱਥੇ ਸਾਡੇ ਥਾਣਾ ਮਹਿਲ ਕਲਾਂ ਦਾ। ਇਹਦੇ 'ਚ ਹਰਦਾਸਪੁਰੇ ਦੇ ਵਿੱਚ ਇੱਕ ਬਲਜੀਤ ਸਿੰਘ ਬਾਬਾ ਹੈਗਾ ਡਾਲੀ ਵਾਲਾ, ਜਿਵੇਂ ਗੁਰਦੁਆਰਾ ਸਾਹਿਬ ਦੇ ਵਿੱਚ ਪਿੰਡਾਂ ਦੇ ਵਿੱਚੋਂ ਉਗਰਾਹੀ ਕਰਦੇ ਨੇ, ਇੱਕ ਬਾਬਾ ਹੈ। ਤੇ ਇਹਦਾ ਸਤਪਾਲ ਦੇ ਨਾਲ, ਸਤਪਾਲ ਵੀ ਉਸੇ ਪਿੰਡ ਦਾ, ਸੇਮ ਪਿੰਡ ਦੇ ਰਹਿਣ ਵਾਲੇ ਨੇ। ਸਤਪਾਲ ਦਾ ਕੰਮ ਹੈਗਾ ਲੱਕੜਾਂ ਦਾ ਕੰਮ ਕਰਦਾ। ਇਹਦਾ ਕਿਤੇ 3200 ਰੁਪਏ ਦਾ ਇਹਨਾਂ ਲੈਣ ਦੇਣ ਦਾ ਮੈਟਰ ਸੀਗਾ। ਇਹਨਾਂ ਦੀ ਆਪਸ 'ਚ ਬਹਿਸਬਾਜ਼ੀ ਹੁੰਦੀ ਹੈ ਕਿਸੇ ਗੱਲ ਤੋਂ ਲੈ ਕੇ ਵੀ ਪੈਸੇ ਲੈਣ ਦੇਣ ਤੋਂ। ਉਸ ਤੋਂ ਬਾਅਦ ਸਤਪਾਲ ਤਾਂ ਆਪਣੇ ਘਰ ਵਾਪਸ ਆ ਜਾਂਦਾ, ਬਲਜੀਤ ਸਿੰਘ ਇਹਦੇ ਨਾਲ ਹਰਪ੍ਰੀਤ ਸਿੰਘ ਜਿਹੜੇ ਹੈ ਗੁਰਦੁਆਰਾ ਸਾਹਿਬ ਦਾ ਜਿਹੜਾ ਇੱਕ ਪ੍ਰਧਾਨ ਹੈ ਮਲਕੀਤ ਸਿੰਘ, ਇਹ ਹੈਗਾ ਪ੍ਰਧਾਨ ਤੇ ਮੈਂਬਰ ਹੈਗਾ ਸੁਖਦੇਵ ਸਿੰਘ ਤੇ ਇੱਕ ਹਰਪ੍ਰੀਤ ਸਿੰਘ। ਇਹ ਤਿੰਨਾਂ ਜਣਾਂ ਨੇ ਇਕੱਠੇ ਹੋ ਕੇ ਗੁਰਦੁਆਰਾ ਸਾਹਿਬ 'ਚ ਅਨਾਉਂਸਮੈਂਟ ਕਰ ਦਿੰਦੇ ਆ ਕਿ ਜਿਹੜਾ ਸਤਪਾਲ ਹੈ ਵੀ ਇਹ ਬੇਅਦਬੀ ਦੀ ਮਨਸ਼ਾ ਦੇ ਨਾਲ ਕੋਈ ਨਾ ਕੋਈ ਐਸਾ ਕੰਮ ਕਰੂਗਾ ਜਿਹੜੇ ਬੇਅਦਬੀ ਕਰ ਸਕਦਾ। ਇਹਨਾਂ ਨੇ ਕੋਈ ਗਲਤ ਰੰਗਤ ਦੇਣ ਦੀ ਕੋਸ਼ਿਸ਼ ਕੀਤੀ ਜਿਹੜਾ ਕਿ ਇਹਦੇ ਨਾਲ ਕੋਈ ਸੰਬੰਧ ਨਹੀਂ ਸੀਗਾ ਸਤਪਾਲ ਦਾ, ਸਿਰਫ ਪੈਸਿਆਂ ਲੈਣ ਦੇਣ ਦਾ ਮੈਟਰ ਸੀਗਾ। ਤਾਂ ਸਤਪਾਲ ਫਿਰ ਇਹਨਾਂ ਕੋਲ ਜਾਂਦਾ ਅਗਲੇ ਤੋਂ ਅਗਲੇ ਦਿਨ ਵੀ ਮੇਰੀ ਤੁਸੀਂ ਅਨਾਉਂਸਮੈਂਟ ਕੀਤੀ ਹੈ, ਮੈਂ ਆਪ ਗਿਆਨੀ ਧਿਆਨੀ ਬੰਦਾ ਹਾਂ ਤੇ ਮੈਂ ਬੇਅਦਬੀ ਕਾਹਦੀ ਕਰਨੀ ਹੈ? ਤੇ ਇਹਦੇ ਹੱਥ 'ਚ ਕਿਰਪਾਨ ਹੁੰਦੀ ਹੈ, ਤਾਂ ਇਹ ਉਹਦੇ ਤੇ ਆਪਸ 'ਚ ਬਹਿਸ ਕਰਕੇ ਜਿਹੜਾ ਹੈ ਉਹਦੇ ਸੁਖਦੇਵ ਸਿੰਘ ਦੇ ਮਾਰ ਦਿੰਦਾ, ਵਾਰ ਕਰ ਦਿੰਦਾ। ਤਾਂ 33 ਨੰਬਰ ਪਰਚਾ ਜਿਹੜਾ ਮਹਿਲ ਕਲਾਂ ਦੇ ਵਿੱਚ ਦਰਜ ਹੋ ਜਾਂਦਾ। ਫਿਰ ਸੁਖਦੇਵ ਸਿੰਘ ਹੋਣੀਂ ਸਾਰੇ ਇਕੱਠੇ ਹੋ ਕੇ ਆਪਣੇ ਘਰ ਦੇ ਹੋਰ ਰਿਸ਼ਤੇਦਾਰ, ਇਹ ਕੋਈ 28 ਕੁ ਬੰਦੇ ਇੱਕੋ ਹੀ ਲਾਣੇ ਚੋਂ ਸਮਝ ਲਓ, ਨਾਲ ਨਾਲ ਰਿਸ਼ਤੇਦਾਰੀ ਕੋਈ ਹੋਰ ਪੈਂਦੀ ਹੈ, ਤੇ ਉਹ ਇਕੱਠੇ ਹੋ ਕੇ ਇਹਨਾਂ ਦੇ ਘਰ 'ਚ ਜਾ ਕੇ ਅਟੈਕ ਕਰਦੇ ਆ। ਤੇ ਜਦੋਂ ਅਟੈਕ ਕਰਦੇ ਤੇ ਫਿਰ 112 ਤੇ ਜਦੋਂ ਕਾਲ ਆਉਂਦੀ, ਪੁਲਿਸ ਪਾਰਟੀ ਉੱਥੇ ਪਹੁੰਚਦੀ ਹੈ ਤੇ ਕਾਫੀ ਜ਼ਿਆਦਾ ਰਸ਼ ਹੋਣ ਕਰਕੇ, ਵਿੱਚ ਲੇਡੀਜ਼ ਜ਼ਿਆਦਾ ਹੋਣ ਕਰਕੇ ਪੁਲਿਸ ਨੇ ਮੌਕੇ ਤੇ ਕਾਫੀ ਆਪਣੇ ਵੱਲੋਂ ਜਿਵੇਂ ਕੀਤਾ, ਕੁਝ ਚੀਜ਼ਾਂ ਵੀਡੀਓ 'ਚ ਆਈਆਂ ਜਿਹੜੀਆਂ ਅਸੀਂ ਵੀ ਦੇਖ ਰਹੇ ਹਾਂ, ਤੇ ਉਹਦੇ ਵਿੱਚ ਮਤਲਬ ਇਹ ਸੀਗਾ ਵੀ ਕਿਸੇ ਲੇਡੀਜ਼ ਦੇ ਨਾਲ ਜਾਂ ਬੱਚਿਆਂ ਨਾਲ ਕੋਈ ਐਸੀ ਗੱਲ ਨਾ ਹੋ ਜਾਵੇ, ਜਿੱਥੇ ਉਹ ਕੋਸ਼ਿਸ਼ ਤਾਂ ਕਰਦੇ ਆ ਪਰ ਉਹ ਸੱਟਾਂ ਫਿਰ ਵੀ ਮਾਰ ਦਿੰਦੇ ਨੇ ਦੂਜੀ ਪਾਰਟੀ ਵਾਲੇ, ਕਿਉਂਕਿ ਬੰਦੇ ਜ਼ਿਆਦਾ ਸੀ, ਇਕੱਠ ਜ਼ਿਆਦਾ ਸੀ, ਹਜੂਮ ਵੱਡਾ ਸੀਗਾ ਤੇ ਉਹ ਕਰ ਗਏ। ਉਸ ਤੋਂ ਬਾਅਦ ਹੁਣ ਉਹਦੇ ਤੇ 34 ਨੰਬਰ ਪਰਚਾ ਰਜਿਸਟਰਡ ਆ, ਜਿਹੜਾ ਕਿ ਉਹ ਹਸਪੀਟਲ 'ਚ ਐਡਮਿਟ ਆ, ਏਮਜ਼ ਦੇ ਵਿੱਚ ਉਹਦਾ ਟ੍ਰੀਟਮੈਂਟ ਚੱਲ ਰਿਹਾ। ਤੇ ਬਾਕੀ ਸਾਰੀ ਸਾਡੀਆਂ ਪਾਰਟੀਆਂ ਬਣੀਆਂ ਹੋਈਆਂ, ਪੁਲਿਸ ਪਾਰਟੀਆਂ, ਜਿਹਦੇ ਵਿੱਚ ਸੀਆਈਏ ਇੰਚਾਰਜ ਵੀ ਨੇ, ਐਸਐਚਓ ਸਾਹਿਬ ਇੱਥੋਂ ਦੇ ਵੀ ਨੇ, ਸਾਡੇ ਇਲਾਕੇ ਦੇ ਹੋਰ 4-5 ਐਸਐਚਓ ਇਕੱਠੇ ਕਰਕੇ ਕਈ ਪਾਰਟੀਆਂ ਬਣਾ ਕੇ ਰੇਡ ਕੀਤੇ ਜਾ ਰਹੇ ਨੇ, ਜਿਹੜੇ ਕਿ 28 ਕੁ ਬੰਦਿਆਂ ਦੇ ਖਿਲਾਫ ਪਰਚਾ ਰਜਿਸਟਰ ਕੀਤਾ ਜਾ ਚੁੱਕਾ, 34 ਨੰਬਰ।
ਜੇਕਰ ਸਰ ਸਤਪਾਲ ਦੀ ਗੱਲ ਕਰੀਏ ਤਾਂ ਪਹਿਲਾਂ ਵੀ ਕੋਈ ਉਹਦਾ ਕ੍ਰਿਮੀਨਲ ਰਿਕਾਰਡ ਹੈ?
ਸਤਪਾਲ।
ਸਤਪਾਲ ਦਾ ਸਰ।
ਇਹ ਦੇਖਦੇ ਆ, ਪਤਾ ਲੱਗਾ ਵੀ ਕੋਈ ਲੜਾਈ ਝਗੜੇ ਦਾ ਮੈਟਰ ਪਹਿਲਾਂ ਕੋਈ ਇੱਕ ਦਾ ਪਹਿਲਾਂ ਵੀ ਰਜਿਸਟਰਡ ਹੈਗਾ 19 ਦੇ ਵਿੱਚ, ਪਰ ਡਿਟੇਲ ਚ ਹੁਣ ਜਾ ਕੇ ਚੈੱਕ ਕਰਾਂਗੇ ਅਸੀਂ।
ਸਰ, ਕਿਸ ਤਰ੍ਹਾਂ ਦੇਖਦੇ ਹੋ ਕਿ ਪੁਲਿਸ ਦੀ ਗੱਡੀ ਵਿੱਚ ਇੱਕ ਵਿਅਕਤੀ ਨੂੰ ਲਾ ਕੇ ਇਸ ਤਰ੍ਹਾਂ ਕੁੱਟਮਾਰ ਕਰਨੀ ਤੇ ਉਸ ਦੀ ਵੀ ਜਾਂਚ ਕੀਤੀ ਜਾਵੇ?
ਬਿਲਕੁਲ, ਜੇ ਇਸ ਤਰ੍ਹਾਂ ਦੀ ਕੋਈ ਗੱਲ ਹੋਈ, ਸਾਡੇ ਕਿਸੇ ਵੀ ਮੁਲਾਜ਼ਮ ਦੀ ਕੋਈ ਅਣਗਹਿਲੀ ਪਾਈ ਗਈ ਇਸ ਕੰਮ ਦੇ ਵਿੱਚ, ਤਾਂ ਉਸ ਦੇ ਖਿਲਾਫ ਵੀ ਬਣਦਾ ਐਕਸ਼ਨ ਲਿੱਤਾ ਜਾਊਗਾ।
ਜਿਹੜਾ ਪੁਲਿਸ ਦੀ ਗੱਡੀ ਦੇ ਵਿੱਚੋਂ ਕੱਢ ਕੇ ਬੰਦੇ ਦੇ ਮੇਰੇ ਕੋਲ ਸੱਟਾਂ ਮਾਰੀਆਂ ਨੇ, ਉਹ ਕਿੰਨਾ ਜ਼ਖਮੀ ਆ ਜਾਂ ਕੀ ਉਹਦਾ ਹੈਗਾ ਹਾਲਾਤ, ਜਿਹੜਾ ਵਿੱਚ ਕਹਿੰਦੇ ਮਰਨ ਦੇ ਕਿਨਾਰੇ ਬਾਬਾ ਬਲਜੀਤ ਸਿੰਘ ਹੀ ਆ?
ਸਤਪਾਲ ਦੇ ਕੀ ਹਾਲਾਤ ਨੇ ਜੀ?
ਪਤਾ ਲੱਗਾ ਕਿ ਉਹ ਸੀਰੀਅਸ ਹੈ।
ਬਾਬਾ ਬਲਜੀਤ ਸਿੰਘ ਹੀ ਆ ਉਹ ਜਿਹੜਾ ਹੈਗਾ?
ਨਹੀਂ, ਸਤਪਾਲ, ਸਤਪਾਲ।
ਕੀ ਕਿੱਥੇ ਦਾਖਲਾ ਸੀ, ਕੀ ਹੈ?
ਇਹ ਪਤਾ ਲੱਗਾ ਵੀ ਏਮਸ ਦੇ ਵਿੱਚ ਐਡਮਿਟ ਕਰਾਇਆ ਉਹਨੂੰ।
ਬਠਿੰਡੇ?
ਬਠਿੰਡੇ।
ਕੀ ਕੋਈ ਦੋਸ਼ੀ ਗ੍ਰਿਫਤਾਰ ਕੀਤੇ ਗਏ ਸਨ?
ਇਹ ਹਲੇ ਸਾਰਾ ਮਸਲਾ ਜਿਹੜਾ ਹੈਗਾ ਅੰਡਰ ਪ੍ਰੋਸੈਸ ਹੈਗਾ, ਇਹ ਜਲਦੀ ਹੀ ਦੋਸ਼ੀ ਗ੍ਰਿਫਤਾਰ ਕੀਤੇ ਜਾਣਗੇ।
ਮੈਮ, ਇੱਕ ਹਰਦਾਸਪੁਰ ਦੇ ਵਿੱਚ ਲੜਾਈ ਝਗੜਾ ਹੋਇਆ ਸੀ, ਕਿੰਨੇ ਪੇਸ਼ੈਂਟ ਆ ਜਿਹੜੇ ਤੁਹਾਡੇ ਕੋਲ ਐਡਮਿਟ ਹੋਏ ਜਾਂ ਕੀ ਉਹਨਾਂ ਦੀ ਹਾਲਤ ਹੈ?
ਸਾਡੇ ਕੋਲ ਇੱਕ ਪੇਸ਼ੈਂਟ ਨੂੰ ਤਾਂ ਪੁਲਿਸ ਲੈ ਕੇ ਆਈ ਸੀ, 9:30 ਵਜੇ ਆਈ ਸੀਗੀ। ਉਹਦੇ ਮਰੀਜ਼ ਦੇ ਕਾਫੀ ਸੱਟਾਂ ਸੀਗੀਆਂ, ਉਹਦੇ ਛਾਤੀ ਦੇ ਵਿੱਚ ਵੀ ਸੱਟ ਸੀ, ਇਸ ਕਰਕੇ ਉਹਨੂੰ ਸਾਨੂੰ ਰੈਫਰ ਕਰਨਾ ਪੈ ਗਿਆ। ਉਸ ਤੋਂ ਬਾਅਦ ਤਿੰਨ ਮਰੀਜ਼ ਹੋਰ ਆਏ ਸੀ ਜਿਹੜੇ ਕਿ ਆਪਣੇ ਆਪ ਆਏ ਸੀਗੇ। ਉਹਦਾ ਡੈਡੀ, ਉਹਦੀ ਘਰਵਾਲੀ ਤੇ ਉਹਦਾ ਭਰਾ ਸੀਗੇ। ਉਹਨਾਂ ਦੀ ਹਾਲਤ ਸਥਿਰ ਸੀ, ਉਹਨਾਂ ਨੂੰ ਅਸੀਂ ਦਾਖਲ ਕੀਤਾ ਗਿਆ। ਇਸ ਤੋਂ ਇਲਾਵਾ ਇੱਕ ਰਾਤ ਨੂੰ ਵੀ ਆਇਆ ਸੀਗਾ ਬਾਬਾ, ਉਹਨੂੰ ਵੀ ਕਾਫੀ ਤਲਵਾਰਾਂ ਨਾਲ ਕੱਟਿਆ ਹੋਇਆ ਸੀਗਾ, ਉਹ ਸਾਡੇ ਕੋਲ ਹਜੇ ਤੱਕ ਦਾਖਲ ਹੈ, ਉਹਨਾਂ ਦੀ ਹਾਲਤ ਸਥਿਰ ਹੈ। ਇੱਕ ਮਰੀਜ਼ ਥੋੜਾ ਔਖਾ ਸੀਗਾ, ਉਹਨੂੰ ਸਾਨੂੰ ਰੈਫਰ ਕਰਨਾ ਪਿਆ।